ਦਾਦੀ ਅੰਮਾ, ਹੁਣ ਤੇ ਸ਼ੁਭ ਵੀ ਚਲ ਗਿਆ, ਮੈਂ ਤਾਂ ਜੀ ਨਹੀਂ ਲੱਗਦਾ।
ਪੁੱਤ ਜੀਤ ਨਹੀਂ ਲੱਗਦਾ ਹੁਣ ਫੇ ਉਹਨਾਂ ਨੂੰ ਵੀ ਜ਼ਰੂਰੀ ਕੰਮ ਹੀ ਨਾ, ਠੀਕ ਆ, ਤਾਂ ਕਰਕੇ ਜਾਣਾ ਪਿਆ।
ਠੀਕ ਹੈ।
ਹੁਣ ਸਾਰੀਆਂ ਗੱਲਾਂ ਤੈਨੂੰ ਨੀ ਨਾ ਦੱਸ ਸਕਦੀ ਮੈਂ ਪੁੱਤ, ਤੂੰ ਛੋਟੀ ਆ ਅਜੇ। ਪੁੱਤ ਜਦ ਮੈਂ ਤੈਨੂੰ ਸਵੇਰੇ ਠਾਲਦੀ ਹੁੰਦੀ ਨਾ, ਉਦੋਂ ਛੇਤੀ ਉੱਠ ਜਾਈਦਾ ਹੁੰਦਾ, ਠੀਕ ਆ?
ਹਾਂਜੀ।
ਪਤਾ ਹੁੰਦਾ ਵੀ ਸਾਡਾ ਟਾਈਮ ਛੇਤੀ ਹੋ ਜਾਂਦਾ ਵਾ, ਠੀਕ ਆ?
ਦਾਦੀ ਮਾਂ, ਕੀ ਹੋਣ ਡਿਆ? ਕਦੀ ਧੁੱਪ ਹੋ ਜਾਂਦੀ ਆ, ਕਦੀ ਛਾਂ ਹੋ ਜਾਂਦੀ ਹੈ। ਇਹ ਤੇ ਚੰਗਾ ਤੇ ਮੀਂਹ ਪੈ ਜਾਂਦਾ, ਮੇਰੀ ਬੱਸ ਹੀ ਲੰਘ ਜਾਂਦੀ।
ਨਾ ਪੁੱਤ, ਬੱਸ ਨਹੀਂ ਲੰਘਾਉਣੀ, ਪੜ੍ਹਾਈ ਕਰੀਏ ਤੇ ਕੰਮ ਆਉਂਦੀ ਆ। ਇਹ ਹੁਣ ਮੌਸਮ ਹੀ ਇਦਾਂ ਦਾ ਨਾ, ਮੀਂਹ ਦੇ ਦਿਨ ਵਾ ਪੁੱਤ, ਤਾਂ ਕਰਕੇ ਰੋਜ਼ ਕਦੀ ਮੀਂਹ ਆ ਗਿਆ, ਕਦੀ ਹਟ ਗਿਆ, ਇਦਾਂ ਹੀ ਹੁੰਦਾ ਵਾ।
ਹਾਏ ਦਾਦੀ ਅੰਮਾ, ਮੇਰੀ ਬੱਸ ਆ ਗਈ, ਛੇਤੀ ਦੋ ਮੇਰਾ ਬੈਗ, ਮੈਂ ਭੱਜ ਕੇ ਜਾਵਾਂ।
ਹਾਏ ਮੈਂ ਤਾਂ ਆਈ ਮੈਂ ਛੱਡ ਆਉਣੀ ਪੁੱਤ,
ਨਹੀਂ, ਤੁਸੀਂ ਲੇਟ ਕਰ ਦੇਣਾ, ਤੁਹਾਡੇ ਕੋਲ ਕਿਹੜਾ ਭੱਜਿਆ ਜਾਂਦਾ ਆ।
ਤਾਈਓ ਪੁੱਤ ਫਿਰ ਮੈਂ ਕਹਿੰਨੀ ਆ ਨਾ ਵੀ ਛੇਤੀ ਛੇਤੀ ਉੱਠ ਜਾ ਕਰ,
ਬਾਏ ਬਾਏ।
ਨਹੀਂ, ਉਦੋਂ ਟਾਈਮ ਨਾਲ ਨਹੀਂ ਤੁਰਿਆ ਜਾਂਦਾ ਪਹਿਲਾਂ ਹੈ?
ਟਾਈਮ ਨਾਲ ਹੀ ਤੁਰੇ, ਸਾਰਾ ਕੁਝ ਠੀਕ ਹੀ। ਮੈਂ ਤਾਂ ਆਖਾਂ ਵੀ Manjodh
ਨਹੀਂ, ਹੁਣ ਕੁੜੀ ਭੱਜ ਕੇ ਉਹ ਵੇ ਮਿਲੀ ਹੈ ਬੱਸ ਨੂੰ, ਤੇ ਮੈਂ ਤੇ ਉਦੋਂ ਮੈਂ ਹੀ ਛੱਡ ਆਉਣੀ ਸੀ।
ਉਹ ਤੇ
ਮੈਂ ਤਾਂ ਆਖਿਆ ਚੱਲ Manjodh ਨੇ ਛੱਡ ਆਉਣਾ ਉਹਨੂੰ, ਤੇ ਮੈਂ ਡੈ ਪਿਆ ਪੱਠੇ ਪਾਉਣਾ ਵੀ ਤੂੜੀ ਪਾਈ ਇੱਕ ਪੰਡ ਲਿਆਈ, ਉਹਦੇ ਮੇਰੇ ਲੱਕ ਨੂੰ ਫੇਰ ਜਿਸ ਤਰ੍ਹਾਂ ਵਲ ਜਾ ਪੈ ਗਿਆ, ਪੀੜੀ ਹੋਈ ਤੁਰੀ ਜਾਂਦੀ ਹੈ।
ਮੈਂ ਵੀ ਸੋਚਿਆ। ਫਿਰ ਮੇਰੀ ਵੀ ਸੁਣ ਲਓ, ਸਾਰੀਆਂ ਗੱਲਾਂ ਸਪੀਡ 'ਚ ਹੀ ਕਰੀ ਜਾਂਦੇ ਆ। ਮੈਂ ਕਿਹਾ ਮੈਂ ਸੋਚਿਆ Manjodh ਨੇ ਜਾਣਾ ਚੜਾਉਣ, ਤੇ ਮੈਂ ਵੇਖਿਆ ਤੇ Manjodh ਉੱਠਿਆ ਹੀ ਨਹੀਂ। ਆਂਦਾ ਮੇਰਾ ਉੱਠਣ ਨੂੰ ਜੀ ਨਹੀਂ ਕਰਨ ਡਿਆ, ਮੰਮੀ ਤੂੰ ਚੜਾਇਆ। ਇੰਨੇ ਚੱਕਰਾਂ 'ਚ ਹੀ ਬਸ ਇੰਨਾ ਫਰਕ ਪੈ ਗਿਆ ਗੱਡੀ ਦਾ।
ਸਾਰਾ ਦਿਨ ਕੰਮ ਕਰਦਾ, ਉਹ ਵੀ ਥੱਕ ਜਾਂਦਾ ਵਾਗੇ। ਤੇ ਮੈਂ ਸਗੋਂ ਤੈਨੂੰ ਗੱਲ ਪੁੱਛਣੀ ਆ, ਜੋੜੀ ਸਵਾਤੇ ਚਲ ਗਈ, ਕੀ ਗੱਲ ਆ?
ਦੱਸ ਠੰਡੇ ਠੰਡੇ ਚੱਲ ਗਏ, ਚੰਗਾ ਹੋਇਆ ਕਿ
ਮੈਨੂੰ ਤੇ ਹੋਰ ਸ਼ੱਕ ਪੈਂਦਾ ਸੀ ਇਹਦੀ।
ਉਹਦੀ ਮੰਮੀ ਨੀ ਠੀਕ, ਫੋਨ ਆਇਆ ਸੀ ਰਾਤ, ਤੇ ਰਾਤ ਉਹ ਹਨੇਰੇ ਗਏ ਨਾ ਤੇ ਮੁੜ ਕੇ ਸਵੇਰੇ ਸਵਾਤੇ ਚੱਲ ਗਏ ਉਹ।
ਹਾਂ, ਉਹ ਐਵੇਂ ਬਹਾਨੇ ਨਾ ਮਾਰਿਆ ਕਰੋ ਮੇਰੇ ਕੋ, ਬਹਾਨੇ ਨਾ ਮਾਰਿਆ ਕਰੋ। ਤੁਹਾਡੇ ਆ ਢਿੱਡ 'ਚ ਤੇ ਮੇਰੇ ਆ ਨਹੁੰਆਂ 'ਚ।
ਤੇ ਤੁਸੀਂ ਫਿਰ ਮੇਰਾ ਮੂੰਹ ਹੀ ਖਲਾਉਣਾ ਵਾ ਜਾਣ ਬੁੱਝ ਕੇ, ਫਿਰ ਮੇਰੇ ਕੋਲ ਗੱਲਾਂ ਸੁਣੀ ਜਾਣੀਆਂ, ਰੌਲਾ ਪਵਾਈ ਜਾਣਾ। ਕੀ ਤੁਹਾਡੇ ਨੋਹਾਂ ਦੇ ਵਿੱਚ ਵਾ ਤੇ ਕੀ ਸਾਡੇ ਢਿੱਡ 'ਚ ਵਾ?
ਕੀ ਤੂੰ, ਮੈਨੂੰ ਤੇ ਲੱਗਦਾ ਤੁਸੀਂ ਤੇ ਚਲੋ ਡਰਦੀਆਂ ਡਰਨ ਡਈਆਂ, ਤੇ ਮੈਨੂੰ ਤੇ ਲੱਗਦਾ ਸੋਨੂੰ ਵੀ ਡਰਦਾ ਹੀ ਚਲ ਗਿਆ ਕਿਤੇ।
ਦੱਸ ਸੋਨੂੰ ਐਵੇਂ ਡਰੀ ਜਾਊਗਾ? ਸੋਨੂੰ ਤੇ ਬੱਤੀ ਬੱਤੀ ਗਾੜੀ ਗੱਲਾਂ ਕਰਦਾ, ਸਾਨੂੰ ਗਾੜੀ ਸੁਣਾਉਂਦਾ ਵਾ ਵੀ ਮੈਂ ਆਵੇ ਕੋਈ ਕੌਣ ਆਉਂਦਾ, ਆਵੇ ਕੋਈ ਕੌਣ ਆਉਂਦਾ। ਸੋਨੂੰ ਕਿੱਥੇ ਡਰਦਾ?
ਤੇ ਬਾਹਰ ਕਿਉਂ ਨਹੀਂ ਨਿਕਲਦਾ ਫਿਰ? ਕੰਮ ਕਿਉਂ ਨਹੀਂ ਕਰਦਾ ਬਾਹਰ ਨਿਕਲ ਕੇ? ਉਹਦੇ ਵੜਿਆ ਰਹਿੰਦਾ ਅੰਦਰ ਹੀ ਤੜਿਆ ਹੈ।
ਦੱਸ ਉਹਨੇ ਨਿਆਣਾ ਨੀ ਸਾਂਭਣਾ ਹੁਣ, ਨਿੱਕਾ ਨਿਆਣਾ ਵਾ, ਚੁੱਕਣਾ ਪੈਂਦਾ ਵਾ ਵਾਰੀ ਵਾਰੀ ਸਾਰਿਆਂ ਨੂੰ।
ਯਾਰੋ ਸੁਮਨ ਚੁੱਕ ਲੈ, ਤੂੰ ਚੁੱਕ ਲਾ ਉਹਨੂੰ, ਬਾਹਰ ਦੇ ਕੰਮ ਤੇ ਕਰੇ।
ਚੱਲ ਅੱਛਾ ਹੁਣ ਆਊਗਾ ਤੇ ਕਰ ਲੂਗਾ ਕੰਮ, ਹੁਣ ਗਿਆ ਵਾ ਜੇ, ਉਹਨਾਂ ਦੇ ਲੱਗ ਜਾਣੇ ਦਿਨ।
ਮੇਰੇ ਨਾਲ ਪਤਾ ਨਹੀਂ ਕਿਹੜੀ ਗੱਲ ਮੂੰਹ ਵਟਿਆ, ਮੇਰੇ ਨਾਲ ਰਕੂੰਦਾ ਹੀ ਨਹੀਂ, ਗੱਲ ਹੀ ਨਹੀਂ ਕਰਦਾ ਮੇਰੇ ਨਾਲ।
ਤੇ ਤੁਹਾਨੂੰ ਪਤਾ ਹੋਊਗਾ, ਤੁਸੀਂ ਤੇ ਸਾਨੂੰ ਨੀ ਟਿਕਣ ਦੇਣ ਡਏ, ਕੀ ਕੁਛ ਸਾਨੂੰ ਕਰਨ ਡਏ ਆ। ਅਸੀਂ ਤੇ ਸ਼ਰਮਿੰਦਿਆਂ ਵਾਂਗੂ ਫੇਰ ਆਵਾਜ਼ਾਂ ਮਾਰਦੇ ਫੇਰ ਵੀ ਆਜੋ ਰੋਟੀ ਖਾ ਲਓ, ਆਜੋ ਏਦਾਂ ਓਦਾਂ। ਤੁਸੀਂ ਕਿਹਨੂੰ ਟਿਕਣ ਦੇਣ ਡਏ ਘਰ ਵਿੱਚ?
ਮੈਂ ਕੀ ਆਨਾ, ਕੀ ਪ੍ਰਧਾਨ ਮੈਂ ਬਣ ਗਿਆ ਹੈ?
ਤੁਸੀਂ ਪ੍ਰਧਾਨ ਹੀ ਬਣ ਗਏ ਆ। ਜੇ ਅਸੀਂ ਡਰਦੇ ਆ ਤਾਂ ਤੁਸੀਂ ਆਂਦੇ ਤੁਹਾਨੂੰ ਡਰ ਕਾਹਦਾ, ਤੁਸੀਂ ਝੂਠ ਬੋਲਦੇ ਆ, ਤੁਸੀਂ ਉਹ ਵਾ।
ਤੇ ਤੁਸੀਂ ਡਰੀ ਜਾਂਦੀਆਂ, ਜਾਣ ਕੇ ਹੀ ਡਰੀ ਜਾਣ ਡਈ ਆਪਣੇ ਘਰੋਂ ਹੀ ਹੈ।
ਤੇ ਜਦੋਂ ਡਰ ਆਉਂਦਾ ਤੇ ਡਰਨਾ ਹੀ ਆ।
ਕਾਹਦਾ ਤੁਹਾਨੂੰ ਡਰ ਆਉਂਦਾ?
ਅੱਗੇ ਕਿਉਂ ਨਾ ਆ ਗਿਆ ਡਰ ਤੁਹਾਨੂੰ ਇੰਨਾ?
ਤੇ ਅੱਗੇ ਕਿਉਂ ਨਾ ਅਸੀਂ ਕਹਿਤਾ ਫਿਰ?
ਹੈ
ਅਸੀਂ ਅੱਗੇ ਕਿਉਂ ਨਾ ਕਹਿਤਾ ਫਿਰ ਏਦਾਂ?
ਨਾ ਕੋਈ ਗੱਲ ਨਾ ਕੋਈ ਬਾਤ ਕਰੇ, ਟਲ ਤੇ ਗੱਲ ਚਾੜ ਦਿੰਦੀਆਂ।
ਤੇ ਅਸੀਂ ਸਾਰੇ ਝੂਠੇ ਆ। ਇੱਕ ਜਣਾ ਗੱਲ ਕਰੇ ਤੇ ਆਖੇ ਵੀ ਝੂਠ ਬੋਲਦਾ ਵਾ, ਤੇ ਸਾਰੇ ਝੂਠ ਬੋਲਦੇ ਜਿੰਨੇ ਜਣਿਆਂ ਨੂੰ ਕੁਛ ਹੁੰਦਾ ਵਾ। ਤੇ ਤੁਹਾਨੂੰ ਨਹੀਂ ਹੁੰਦਾ ਕੁਛ ਵੀ, ਮੈਂ ਤਾਂ ਨਹੀਂ ਤੁਹਾਨੂੰ ਹੋਵੇ ਹੁਣ ਤੇ ਪਤਾ ਫੇਰ ਲੱਗੇ।
ਕੀ ਹੁੰਦਾ ਕੀ ਹੁੰਦਾ ਕੀ ਰੱਬ ਰੱਬ ਕਰੋ ਹਾਂ, ਕੀ ਹੋਊਗਾ ਤੁਹਾਨੂੰ? ਕਰੋ ਹਾਂ ਪਾਠ ਭਲਾ ਬਹਿ ਕੇ, ਖਾ ਕੇ ਰੋਟੀਆਂ ਮਾਰਦੀਆਂ ਫੂਕਾਂ ਤੇ ਤੁਹਾਨੂੰ ਆਪਣੀਆਂ ਹੀ ਫੂਕਾਂ ਤੋਂ ਡਰ ਲੱਗੀ ਤੁਰਿਆ ਜਾਂਦਾ।
ਹਾਏ ਗੱਲ ਤੇ ਕੁੜੀ ਨੂੰ ਸਕੂਲੇ ਘਲਾਉਣ ਦੀ ਸੀ, ਗੱਲ ਤੇ ਕੱਖ ਵੀ ਨਹੀਂ ਸੀ, ਤੇ ਕਿੱਥੇ ਦਾ ਕਿੱਥੇ ਰੌਲਾ ਪਾ ਪਾ
ਮੈਂ ਨਾ ਵੀ ਕੁੜੀ ਭੱਜ ਕੇ ਗਈ ਆ ਵੀ ਤੂੰ ਟਾਈਮ ਨਾਲ ਉੱਠ ਕੇ ਉਹਦਾ ਟਾਈਮ ਨਾਲ ਕੰਮ ਕਰ ਦੇ।
ਤੁਸੀਂ ਘਰ ਨੂੰ ਆ ਗਏ ਸੀ, ਤੁਸੀਂ ਲਾਗੇ ਖਲੋਤੇ ਤੇ ਛੱਡ ਆਉਂਦੇ।
ਆਹ ਤੇਰੀਆਂ ਮਾਵਾਂ ਨੂੰ ਕਿੰਨੇ ਪਾਉਣੇ ਸੀ, ਇਹਨਾਂ ਨੂੰ ਪੱਠੇ ਕਿੰਨੇ ਪਾਉਣੇ ਆ? ਉਦੋਂ ਦੇ ਕੜੇ ਵਾਲੇ ਗਲਾਸ ਕਹਿੰਦੇ ਵੀ ਭਰ ਭਰ ਦੇ ਦੁੱਧ ਦੇ ਮਿਲਣ ਸਾਨੂੰ, ਇਹਨਾਂ ਨੂੰ ਇਹ ਵੀ ਮੰਗਦੀਆਂ ਵਾ ਖਾਣ ਨੂੰ ਕੁਛ। ਗਾਲਾਂ ਕੱਢਣੀਆਂ ਸਿੱਖ ਲੀਆਂ, ਕਰਦੀ ਆ ਇੱਥੇ ਤੂੰ, ਤੈਨੂੰ ਬੋਲਣਾ ਹੀ ਤੂੰ ਸਿੱਖ ਲਿਆ, ਤੂੰ ਹੋਰ ਤੈਨੂੰ ਆਉਂਦਾ ਹੀ ਕੱਖ ਨਹੀਂਗਾ।
ਇਹ ਕਿੱਥੇ ਚਲ ਗਏ ਅੱਜ ਸੋਨੂੰ ਤੇ ਸੁਮਨ? ਇੱਥੇ ਰੱਖਦਾ ਵਾਂ ਸਾਹਮਣੇ, ਕਿ ਨਾ ਕਹੀ ਨਿਗਾਹ ਪਊਗੀ। ਸਮਰੀਤ ਦੇ ਵੀ ਧੋਣ ਵਾਲੇ ਤੇ ਮੇਰੇ ਵੀ ਧੋਣ ਵਾਲੇ ਆ, ਆਪੇ ਧੋਣਗੀਆਂ। ਗੰਦੇ ਕਿੰਨੇ ਹੋਏ ਆ। ਨਹੀਂ ਧੋਣਗੇ ਫਿਰ ਆਪ ਧੋਣੂਗਾ, ਹੋਰ ਕੀ ਹੈ।
ਇਹ ਕੱਪੜੇ ਵੀ ਨਹੀਂ ਧੋ ਸਕਦੀਆਂ।
ਕਦਰ ਤੇ ਇਹਨੂੰ ਵੀ ਨਹੀਂ ਮੇਰੀ ਹੈਗੀ, ਇੰਨਾ ਕੁ ਤੇ ਇਹਦੇ ਨਾਲ ਵੀ ਹੋਣਾ ਹੀ ਚਾਹੀਦਾ ਸੀਗਾ। ਪਤਾ ਤੇ ਲੱਗਾ ਨਾ ਇਹਨੂੰ ਕਿ ਕਿੰਨੇ ਕੰਮ ਕਰਦੀ ਹੁੰਦੀ ਸੀ Manpreet, ਭਾਵੇਂ ਜਾਣ ਤੋਂ ਬਾਅਦ ਹੀ ਲੱਗਾ ਵਾ।
ਇਹ ਤੁਹਾਡੀ ਗੱਲ ਸਹੀ ਹੈ।
ਹਰ ਇੱਕ ਬੰਦੇ ਨੂੰ ਇਦਾਂ ਹੀ ਲੱਗਦਾ ਕਿ ਸਾਡੀ ਜਨਾਨੀ ਕੋਈ ਕੰਮ ਨਹੀਂ ਕਰਦੀ, ਪਰ ਉਹਦੇ ਕਿਤੇ ਜਾਂ ਪੇਕੇ ਜਾਂਦੀ ਹੈ ਤਾਂ ਪਤਾ ਲੱਗਦਾ ਵਾ। ਅੱਵਲ ਤੇ ਕਈ ਵਾਰੀ ਹੱਥ ਹੀ ਜੋੜਦੇ ਵੀ ਚੱਲ ਕਲੇਸ਼ ਟਲਿਆ, ਪਰ ਜਿੰਨੇ ਕੁ ਘਰ ਦੇ ਕੰਮ ਹੁੰਦੇ ਆ ਕਲੇਸ਼ ਤੇ ਉਹਨਾਂ ਦਾ ਹੁੰਦਾ ਵਾ। ਜਨਾਨੀ ਵੀ ਥੱਕ ਹਾਰ ਕੇ ਫਿਰ ਕਹਿ ਦਿੰਦੀ ਆ ਵੀ ਕਿੰਨੇ ਕੁ ਕੰਮ ਮੁੱਕਦੇ ਹੀ ਨਹੀਂ, ਪਤਾ ਹੀ ਆ ਤੈਨੂੰ।
ਸਹੀ ਹੈ।
ਸਭ ਤੋਂ ਵੱਧ ਫਰਕ ਤੇ ਮੇਰੇ ਜਾਣ ਨਾਲ ਇਹਨਾਂ ਨੂੰ ਦੋਵਾਂ ਨੂੰ ਪਿਆ ਵਾ, ਪਿਓ ਤੇ ਧੀ ਨੂੰ। ਪਰ ਹੁਣ ਕੀ ਕਰੀਏ, ਹੁਣ ਸਾਰੇ ਕੰਮ ਇਹਨਾਂ ਦੇ ਰੁਕੇ ਪਏ ਆ, ਬਾਕੀ ਤੇ ਸਾਰਿਆਂ ਦੇ ਆਪੋ ਆਪਣੀਆਂ ਫੈਮਲੀਆਂ। ਉਹ ਆਪਣੀ ਵਹੁਟੀ ਨੂੰ ਲੈ ਕੇ ਬਹਿ ਜਾਂਦਾ ਵਾ, ਉਹ ਆਪਣਿਆਂ ਨਾਲ ਗੱਲਾਂ ਕਰਦੀ ਰਹਿੰਦੀ ਆ, ਤੇ ਕੰਮ ਸਿਰਫ ਇਹਨਾਂ ਦੋਵਾਂ ਦੇ ਹੀ।
ਇਹ ਵਿਚਾਰੇ ਇਕੱਲੇ ਤਾਂ।
ਜ਼ਿਆਦਾ ਜਿਹੜਾ ਵਾ ਅਫਸੋਸ ਹਿਰਖ ਉਹ ਤੇ ਇਹਨਾਂ ਦੇ ਮਨ 'ਚ ਹੀ ਆ ਨਾ ਵੀ ਕਿਉਂ ਗਈ ਆ।
ਤੇ ਆਪਣੀ ਧੀ ਵੱਲ ਵੇਹਨੇ ਆ ਤੇ ਇਹ ਆ ਵੀ ਜੇ ਅਸੀਂ ਦੁਨੀਆ ਨੂੰ ਚਲੇ ਹੀ ਜਾਣਾ ਵਾ ਤੇ ਸਾਡੀ ਧੀ ਵੱਲ ਕਿੰਨੇ ਵੇਖਣਾ? ਸਕੂਲੇ ਤਿਆਰ ਕਰਕੇ ਇਹਨੇ ਕਿ ਇਹਨੂੰ ਕਿੰਨੇ ਘਲਾਉਣਾ? ਚਲੋ ਹੁਣ ਤੇ ਅਸੀਂ ਘਲਾਉਣ ਡਏ ਆ, ਅਸੀਂ ਡੀਕ ਵੀ ਇਹਦੀ ਕਰਦੇ ਆ ਵੀ ਸਾਡੀ ਪੁੱਤ ਸਕੂਲੋਂ ਆਉਣ ਵਾਲਾ, ਸਾਡੀ ਧੀ ਸਕੂਲੋਂ ਆਉਣੀ ਆ। ਕੱਲ ਨੂੰ ਇਹਨੇ ਜਵਾਨ ਹੋਣਾ ਵਾ ਗੁਜ਼ਾਰੋ, ਹੋ ਹੋ ਇਹਨੇ ਕੱਲ ਨੂੰ ਜਵਾਨ ਹੋਣਾ, ਇਹਨੇ ਵਿਆਹੀ ਜਾਣਾ ਤੇ ਇਹਨੇ ਤੇ ਇਹਦੀ ਕਿੰਨੇ ਵਿਚਾਰੀ ਦੀ ਉਡੀਕ ਕਰਨੀ ਆ। ਤਾਇਆਂ ਚਾਚਿਆਂ ਨੇ ਤੇ ਕਿਆ- ਕਿੱਥੇ ਉਡੀਕ ਕਰਨੀ ਤਾਇਆਂ ਚਾਚਿਆਂ ਨੇ, ਨਾ ਚਾਚੀਆਂ ਬਣਨੀਆਂ ਨਾ ਚਾਚੇ ਬਣਨੇ ਆ। Manjodh ਨੇ ਵੀ ਦੂਜਾ ਵਿਆਹ ਕਰਾਉਣਾ ਹੀ ਕਰਾਉਣਾ ਪੈਣਾ, ਕਰਨਾ ਪੈਣਾ ਸਾਨੂੰ ਵੀ। ਤੇ ਉਹਨੇ ਕੀ ਪਤਾ ਕਿੱਦਾਂ ਦੀ ਨਿਕਲਣਾ ਵਾ, ਕਿੱਦਾਂ ਦੀ ਆਉਣਾ ਉਹਨੇ ਉਹਨੇ ਮਨ- ਇਹਨੂੰ ਚੰਗੀ ਸਮਝਣਾ ਵਾ ਕਿ ਨਹੀਂ ਸਮਝਣਾ ਸਮਰੀਤ ਨੂੰ। ਤੇ ਮੇਰੇ ਧੀ ਦੇ ਤੇ ਪੇਕੇ ਹੀ ਛੁੱਟ ਜਾਣੇ ਆ, ਘਰ ਹੀ ਛੁੱਟ ਜਾਣਾ। ਮਾਂ ਹੂੰ ਹੋਵੇ ਤੇ ਮਾਂ ਹੀ ਆਵਾਜ਼ਾਂ ਮਾਰਦੀ ਆ ਧੀ ਨੂੰ, ਮਾਵਾਂ ਤੋਂ ਬਗੈਰ ਵੀ ਘਰ ਕੁੱਖ ਨਹੀਂ ਗੇ ਯਾਰ। ਧੀ ਮੇਰੀ ਕਿੱਦਾਂ ਆਇਆ ਕਰੂਗੀ, ਸਮਰੀਤ ਨੇ ਤੇ ਇੱਥੇ ਆਉਣਾ ਹੀ ਨਹੀਂਗਾ। ਤੇ Manjodh ਦਾ ਮੋਹ ਵੀ ਦੂਜਾ ਵਿਆਹ ਕਰਾ ਲਿਆ ਤੇ ਉਹਨਾਂ ਵਿੱਚ ਪੈ ਜਾਣਾ, ਉਹਨਾਂ ਉਹਦੇ ਬੱਚੇ ਹੋ ਜਾਣੇ ਆ, ਫਿਰ ਉਹਨਾਂ 'ਚ ਮੋਹ ਪੈ ਜਾਣਾ। ਸਮਰੀਤ ਦਾ ਚੇਤਾ ਹੀ ਭੁੱਲ ਜਾਣਾ ਕਿਸੇ ਨੂੰ। ਹਾਏ ਓਯੋ, ਸਮਰੀਤ ਨੂੰ ਕਿੰਨੇ ਵੇਖਣਾ ਵਾ? ਇਹ ਤੇ ਅਸੀਂ ਆ ਨਾ ਹੁਣ ਡੀਕਣ ਡਏ ਆ ਵੀ ਸਾਡੀ ਧੀ ਨੇ ਸਕੂਲੋਂ ਆਉਣਾ, ਧੀ ਨੂੰ ਪਕਾ ਕੇ ਦੇਣੀਆਂ। ਮੁੜ ਕੇ ਕਿੰਨੇ ਡੀਕ ਕਰਨੀ ਮੇਰੀ ਧੀ ਦੀ। ਹੋ ਹੋ ਰੱਬ ਨੇ ਉਹ ਮੋੜ ਤੇ ਲਿਆ ਕੇ ਖੜੇ ਕਰ ਦਿੱਤਾ। ਹੋ ਨਾ ਡੁੱਬਣ ਡੁੱਬ ਸਕਦੇ ਆ ਨਾ ਬਚ ਹੀ ਸਕਦੇ ਆ। ਇਹ ਤਾਂ ਸੱਪ ਦੇ ਮੂੰਹ 'ਚ ਕੋੜ ਕਿਰਲੀ ਵਾਲੀ ਗੱਲ ਹੋ ਗਈ ਓ। ਨੋ ਮਾਲਕਾ, ਇਹ ਕੀ ਚਾਂਸ ਬਣਿਆ ਸਾਡੇ ਨਾਲ? ਐਦਾਂ ਤੇ ਸੋਚਿਆ ਹੀ ਨਹੀਂ ਸੀ ਵੀ ਸਾਡੇ ਨਾਲ ਐਦਾਂ ਵੀ ਹੋਊ। ਅਹ ਲੰਮੀ ਸੋਚ ਸੋਚੀ ਦੀ ਆ ਤੇ। ਹਾਂ।
ਹੈਂ
ਆਹ ਕਿੰਨੇ ਕੱਪੜੇ ਰੱਖਤੇ ਮੰਮੀ ਇੱਥੇ? ਇਹ ਕਿੰਨਾ ਦੇ ਇਹਨਾਂ ਨੇ?
ਉਹ ਤੇ ਮੈਂ ਵੇਖਣ ਡਈ, ਹੈਰਾਨ ਹੋ ਗਈ ਵੀ ਕਿਹਦੇ।
ਆਹ ਤੇ ਸਮਰੀਤ ਦਾ ਸੂਟ ਵਾ।
ਸਮਰੀਤ ਦਾ ਸੂਟ ਆ, Manjodh ਦੇ ਲੀੜੇ ਆ। ਆ ਮੈਂ ਹੁਣ ਕੁੜੀ ਨੂੰ ਸਕੂਲੇ ਛੱਡਣ ਗਈ ਆ, ਚੜਾਉਣ ਗਈ ਵੈਨ ਤੇ, ਇੱਥੇ ਕੋਈ ਲੀੜਾ ਨਹੀਂ ਹੈਗਾ ਤੇ ਆ ਕਿੰਨੇ ਕੱਢ ਕੇ ਰੱਖਤੇ ਆ?
ਪਤਾ ਮੰਮੀ ਜਿੰਨੇ ਮੈਨੂੰ ਰੱਖੇ ਆ, ਰੱਖੇ ਹੋਣੇ ਨਾ ਵੀ ਉੱਤੋਂ ਥੱਲੇ ਆਉਣਾ ਤੇ ਆਪੇ ਆਣ ਕੇ ਥੱਲੇ ਧੋਊਗੀ ਕੱਪੜੇ।
ਤੇ ਚੱਲ ਕੋਈ ਨਹੀਂ, ਜੇ ਤੂੰ ਧੋ ਵੀ ਲਵੇਂਗੀ ਤਾਂ ਵੀ ਕੋਈ ਨਹੀਂ, ਮੈਂ ਧੋ ਲੂੰਗੀ ਤਾਂ ਵੀ ਕੋਈ ਗੱਲ ਨਹੀਂ।
ਹਾਏ ਹਾਏ ਮੰਮੀ, ਹਜੇ ਮੈਂ ਸਵੇਰੇ ਉੱਠੀ ਆ, ਇਸ ਵਕਤ ਤੇ ਉੱਠਦਿਆਂ ਸਾਰੀ ਮੈਲ ਮੱਥੇ ਲਾਤੀ ਉਹਨੇ ਮੇਰੇ।
ਹਾਏ ਰੱਬਾ, ਨੀ ਭੈਣੇ, ਰੱਬ ਨੇ ਤੁਹਾਨੂੰ ਜੀ ਦਿੱਤੇ ਆ ਤੇ ਕਿਤੇ ਆ ਨਿੱਕੇ ਨਿੱਕੇ ਲੀੜੇ ਮਿਲੇ ਆ ਤੇ ਤੁਹਾਨੂੰ ਮੈਲ ਦੇਦੀ ਆ। ਤੁਸੀਂ ਨਾ ਧੋ, ਮੈਂ ਆਪੇ ਧੋ ਲੂੰਗੀ।
ਮੰਮੀ ਧੋ ਤੇ ਲਊਂਗੀ, ਹਜੇ ਤੇ ਮੈਂ ਸੁੱਚੇ ਮੂੰਹ ਤੇ ਮੈਂ ਚਾਹ ਪੀਣ ਲੱਗੀ ਆ।
ਤੇਰੇ ਵਾਸਤੇ ਤਾਂ ਸੁੱਚਾ ਹੀ ਮੂੰਹ ਰਹਿਣਾ ਬਾਰਾਂ ਵਜੇ ਤੱਕ। ਬਾਹਰ ਵੇਖ, ਕੁੜੀ ਤਾਂ ਸਕੂਲੇ ਚੱਲ ਗਈ ਆ, ਤੇਰੇ ਤੇਰਾ ਸੁੱਚਾ ਹੀ ਮੂੰਹ ਹੈ, ਤੂੰ ਨਾ ਉੱਠਣਾ ਹੋਊਗਾ।
ਤੇ ਮੰਮੀ ਹਜੇ ਮੇਰਾ ਕਿਹੜਾ ਜਵਾਕ ਸਕੂਲ ਜਾਂਦਾ ਵਾ, ਸੁੱਤਾ ਹੁੰਦਾ ਤੇ ਮੈਂ ਵੀ ਉਹਦੇ ਨਾਲ ਘੜੀ ਸੌਂ ਜਾਂਦੀ। ਜੇ ਮੈਂ ਉੱਠਾਂ ਤੇ ਉਹ ਵੀ ਨਾਲ ਹੀ ਉੱਠ ਪੈਂਦਾ ਮੇਰੇ।
ਜਵਾਕ ਨੂੰ ਸਵਾਲ ਕੇ ਤੇ ਬੱਤੀ ਕੰਮ ਕਰ ਲਈਦੇ ਆ ਤੇ ਮੁੜ ਕੇ ਨਿਆਣੇ ਸਾਡੇ ਨੇ ਉੱਠ ਜਾਣਾ ਤੇ ਫੇਰ ਆਪਾਂ ਉਹਦਾ ਆਰ ਪਾਰ ਕਰਨਾ, ਦੁੱਧ ਪਾਣੀ ਦੇਣਾ ਉਹਨੂੰ।
ਰਾਤ ਵੀ ਮੰਮੀ ਅਗਲਾ ਦੋ ਤਿੰਨ ਵਾਰੀ ਉੱਠਦਾ ਦੁੱਧ ਪੀਣ ਤੇ ਜਾ ਖੁੱਲ ਜਾਂਦੀ, ਮੁੜ ਕੇ ਆਪ ਨੂੰ ਕਿਹੜੀ ਛੇਤੀ ਉਸੇ ਟਾਈਮ ਆ ਜਾਂਦੀ ਆ। ਇਹਨੂੰ ਮੈਂ ਪੁੱਛਦੀ ਆ ਮਹਾਰਾਣੀ ਨੂੰ ਜਾ ਕੇ ਵੀ ਆਹ ਤੂੰ ਮੇਰੇ ਵਾਸਤੇ ਬਾਹਰ ਰੱਖੇ ਆ।
ਜਾ ਪੁੱਛ ਲਾ, ਜਾ ਮਿਲ ਲਾ ਗਾਂਹ ਹੋ ਕੇ।
ਮੰਮੀ ਆਹ ਕਿੱਥੇ ਚਲ ਗਈ ਆ? ਨਾ ਸੁਮਨ ਆ, ਨਾ ਸੋਨੂ, ਨਾ ਸ਼ੁਭਦੀਪ ਅੰਦਰ।
ਫੇਰ ਉਹ ਗੱਲ ਵੀ ਤੂੰ ਤੇ ਉੱਠਣਾ ਬਾਰਾਂ ਵਜੇ, ਉਹਨਾਂ ਨੇ ਤੇ ਕਿਤੇ ਫੋਨ ਆ ਗਿਆ ਰਾਤ ਦਾ ਹੀ, ਸੁਮਨ ਦੀ ਮੰਮੀ ਇੰਨੀ ਬਿਮਾਰ ਕਿਤੇ ਉਹ ਤਾਂ ਰਾਤੀ ਜਾਣ ਨੂੰ ਕਾਹਲੇ ਤੇ ਉਹ ਤਾਂ ਜਿਉਂ ਦਿਨ ਚੜਿਆ ਸਵੇਰ ਦੇ ਚੱਲ ਗਏ ਵਿਚਾਰੇ, ਪਰੇਸ਼ਾਨੀ ਦੇ ਵਿੱਚ ਇੰਨੇ ਉਹ ਗਏ ਆ ਤੇ ਤੂੰ ਆਨੀ ਵੀ ਸੁਮਨ ਨੇ ਮੈਲ ਰੱਖ ਦਿੱਤੀ।
ਹੂੰ।
ਮੈਂ ਤਾਂ ਤੈਨੂੰ ਕੋਈ ਗੱਲ ਹੀ ਨਹੀਂ ਕਰਨ ਡਈ ਤੇਰੇ ਨਾਲ ਜੇ ਇਸੇ ਕਰਕੇ ਹੀ।
ਮੰਮੀ ਮੇਰੀ ਗੱਲ ਸੁਣੋ, ਮੇਰੇ ਕੋਲ ਫੋਨ ਹੁੰਦਾ ਵਾ ਨਾ ਕੋਲ, ਤੇ ਤੁਸੀਂ ਬੰਦਾ ਫੋਨ ਲਾ ਦਿੰਦਾ ਵਾ ਵੀ ਥੱਲੇ ਆ ਜਾ। ਮੈਂ ਕਿਹੜੀ ਗਲੀ ਇੰਗਲੈਂਡ ਰਹਿੰਦੀ ਆ, ਰਹਿੰਦੀ ਤੇ ਕੋਠੇ ਤੇ ਹੀ ਆ।
ਤੂੰ ਕੋਠੇ ਤੇ ਰਹਿਨੀ ਆ ਨਾ, ਕੋਈ ਗੱਲ ਨਹੀਂ, ਪਰ ਉਹ ਤੇ ਰਾਤੀ ਕਿਤੇ ਭਾਂਡੇ ਮਾਂਜਣ ਤੋਂ ਏਡੀ ਆਤਰਾਂ ਦੀ ਮੈਨੂੰ ਕਹੇਗੀ ਸਾਰੇ ਭਾਂਡੇ ਮਾਂਜ ਕੇ ਸੌਵੀਂ। ਤੇਰੇ ਤੇ ਕਿਤੇ ਸ਼ਬਦ ਹੀ ਏਡੇ ਕੜੂਸ ਵਾ ਵੀ ਤੇਰੀ ਕਿਤੇ ਗੱਲ ਕਰਦਾ ਨੀ ਤੇਰਾ ਪਤਾ ਲੱਗਦਾ ਵੀ ਕਿੱਥੋਂ ਬੋਲਦੀ ਤੂੰ। ਉਹ ਸਾਰੇ ਭਾਂਡੇ ਮਾਂਜ ਕੇ ਸੁੱਤੀ ਤੇ ਨਾ ਉਹਨੂੰ ਫੋਨ ਆਉਂਦਾ ਤਾਂ ਉਹਨੇ ਸਾਰੇ ਕੰਮ ਕਰਨੇ ਸੀ ਉੱਠ ਕੇ।
ਹਾਂ ਮੰਮੀ, ਉਹਦੇ ਕੰਮ ਕਿਤੇ ਤੁਹਾਨੂੰ ਦਿਖਦੇ, ਮੇਰੇ ਨਹੀਂ ਦਿਖਣੇ। ਮੈਂ ਵੀ ਚਾਹ ਪੀ ਕੇ ਹੁਣ ਕੰਮ ਹੀ ਕਰਨੇ ਆ।
ਕੋਈ ਨੀ, ਲੀੜੇ ਮੈਂ ਧੋ ਲੈਣੀ ਨਿਆਣਿਆਂ ਦੇ, ਤੂੰ ਕੰਮ ਕਰ ਜਿਹੜਾ ਕਰਨ ਵਾਲਾ।
ਹਾਂ, ਕੋਈ ਨੀ ਮੰਮੀ, ਮੈਂ
ਤੈਨੂੰ ਕਿਸੇ ਦੇ ਦੁੱਖ ਸੁੱਖ ਦਾ ਨੀ ਕੋਈ ਮਤਲਬ ਹੈਗਾ, ਤੈਨੂੰ ਲੜਨ ਦਾ ਹੀ ਪਤਾ ਬਸ।
ਤੇ ਮੰਮੀ ਏਦਾਂ ਮੇਰੀ ਗੱਲ ਸੁਣੋ, ਮੈਨੂੰ ਸੁਪਨਾ ਆਉਣਾ ਜੇ ਮੈਨੂੰ ਪਤਾ ਹੋਵੇ ਦੀ ਮਾਂ ਬਿਮਾਰ ਤੇ ਮੈਂ ਉਹਨੂੰ ਆਣ ਕੇ ਪੁੱਛਾਂ ਨਾ ਥੱਲੇ।
ਤੂੰ ਤੇ ਪੁੱਛਣ ਗਈ ਲੀੜੇ ਕਿੰਨੇ ਰੱਖੇ, ਤੂੰ ਰਸੋਈ 'ਚ ਵੜਦੀ ਓ, ਚਾਹ ਪੀਨੀ ਓ, ਆਪਣਾ ਮੂੰਹ ਹੱਥ ਧੋਨੀ ਓ, ਜਿਹੜਾ ਕੰਮ ਕਰਨਾ ਕਰਦੀ ਓ, ਉਹਨੂੰ ਫੇਰ ਪੁੱਛ ਲੈਨੀ ਓ। ਤੂੰ ਤੇ ਉੱਠਦੀ ਭੱਜ ਗਈ ਉਹਨਾਂ ਵੱਲ, ਮੈਂ ਵੇਹਨੀ ਆ ਭਲਾ ਕਿੰਨੇ ਰੱਖੇ ਆ।
ਚਾਹ ਹੀ ਪੀਣ ਲੱਗੀ ਆ ਮਾਤਾ, ਤੁਸੀਂ ਦੁਆਲੇ ਹੋ ਜਾਂਦੀ।
ਮਹਾਰਾਜ ਨੇ ਜੀ ਦਿੱਤੇ ਆ ਨਾ, ਮਹਾਰਾਜ ਨੇ ਜੀ ਦਿੱਤੇ ਕਿ ਸੱਤ ਸੱਤ ਵਾਰੀ ਮੈਂ ਆਪ ਲੀੜੇ ਧੋਊਂਗੀ, ਤੁਹਾਨੂੰ ਨੀ ਕੋਈ ਟੈਨਸ਼ਨ ਲੀੜੇ ਧੋਣ ਦੀ।
ਮੰਮੀ ਮੈਂ ਧੋ ਲੈਣੀ ਹੁਣ, ਜਾਣ ਕੇ ਪਖੰਡ ਜੇ ਨਾ ਕਰੋ ਤੁਸੀਂ। ਕੱਪੜੇ ਤੇ ਮਸ਼ੀਨ 'ਚ ਪਾਉਣੇ, ਮਸ਼ੀਨ ਨੇ ਧੋਣੇ ਤਾਂ ਬਸ ਪਾਉਣ 'ਚ ਹੀ ਮਸ਼ੀਨ 'ਚ ਤੁਹਾਡਾ ਨਾਂ ਹੋ ਜਾਣਾ ਵਾ।
ਹਾਂ, ਮਸ਼ੀਨ ਨੇ ਆਪੇ ਹੀ ਧੋ ਦੇਣੇ ਆ ਤੇ ਉੱਥੋਂ ਮੈਲ ਮੂਲ ਨੀ ਮਾੜੀ ਮੋਟੀ ਲਾਉਣੀ, ਤੁਹਾਡੇ ਵਾਂਗੂ ਹੰਗਾ- ਹੰਗਾਲ ਪੰਘਾਲ ਕੇ ਨੀ ਮੈਂ ਸੁੱਟਣੇ। ਚ- ਧੋਊਂਗੀ ਤੇ ਪਤਾ ਲੱਗ ਜੂਗਾ ਨਵਾਂ ਲੀੜਾ ਵਾ ਕਿ ਪੁਰਾਣਾ ਵਾ। ਤੁਸੀਂ ਤੇ ਨਵਿਆਂ ਨੂੰ ਵੱਛੇ ਚੱਬ ਕਰ ਕਰ ਸੁੱਟੀ ਜਾਂਦੀਆਂ ਜੇ, ਪੁਰਾਣਾ ਲੀੜਾ ਧੋਊਂਗੀ ਤੇ ਨਵੇਂ ਤੋਂ ਵੱਧ ਲੱਗਣਾ।
ਤੇ ਮਸ਼ੀਨ ਕਾਹਦੇ ਵਾਸਤੇ ਲਿਆਂਦੀ ਮਾਤਾ?
ਨੀ ਭੈਣਾ, ਮਸ਼ੀਨ 'ਚ ਹੀ ਪਾਉਂਗੀ ਪਹਿਲਾਂ, ਮੁੜ ਕੇ ਫੇਰ ਚੱ- ਚੱਜ ਨਾਲ ਧੋਊਂਗੀ।
ਵੇਖਦੀ ਭਲਾ ਮੈਂ ਉੱਥੇ ਹੀ ਇੰਨੀ ਚਾਹ ਪੀ ਕੇ ਪਹਿਲਾਂ ਕਿੰਨੇ ਕੁ ਤੁਸੀਂ ਹੱਥਾਂ ਨਾਲ ਮਲਣ ਡਏ ਜੇ।
ਤੂੰ ਮੇਰੇ ਤੇ ਜੱਜ ਲੱਗੀ ਆ, ਤੂੰ ਆਣ ਕੇ ਵੇਖੂੰਗੀ।
ਤੁਸੀਂ ਫਿਰ ਮੇਰੇ ਤੇ ਜੋ ਇਲਜ਼ਾਮ ਲਾ ਦਿੰਦੇ ਜੇ ਆਪ।
ਜਾ ਜਾ ਕੇ ਕੰਮ ਕਰ ਆਪਣਾ।
ਕਰਨਾ ਮੰਮੀ ਨੂੰ ਵੀ ਨਹੀਂ ਕੁਛ ਹੁੰਦਾ, ਜਾਣ ਕੇ ਗੱਲਾਂ ਹੀ ਆ।
ਕੰਮ ਕਰਨ ਨੂੰ ਰੋਂਦੀਆਂ ਕਿਤੇ।
ਹਾਏ ਹਾਏ, ਆਹ ਦੋ ਇਹਨੂੰ ਬਿਮਾਰੀ ਪੈ ਜੇ ਨਹੀਂ ਸੁੱਖ ਨੂੰ ਨਹੀਂ ਪਰਾਂ। ਪਹਿਲਾਂ ਰੋਂਦੀਆਂ ਕੰਮ ਕਰਨ ਤੇ ਮੁੜ ਕੇ ਮੇਰੇ ਮਗਰ ਖਿੱਚਣ ਆ ਗਈ ਖਰਿਆਲੀ ਦੇ। ਤੂੰ ਉਦਾਂ ਹੀ ਕਹਿ ਦੇ ਮੰਮੀ ਮੈਂ ਧੋ ਲੈਣੀ ਲਾਗੇ ਆਣ ਕੇ ਵੀ ਜਾਂ ਮੇਥੋਂ ਗਲਤੀ ਹੋ ਗਈ ਆ, ਮੁੜ ਕੇ ਨਹੀਂ ਮੈਂ ਏਦਾਂ ਕਹਿੰਦੀ। ਸੁੱਖੀ ਸਾਂਦੀ ਨਿਆਣਿਆਂ ਦੇ ਲੀੜੇ ਮੈਂ ਜੇ ਹੁਣੇ ਕਹਿ ਕੇ ਹਟੀ ਆ ਤੇ ਫੇਰ ਇਹਨੇ ਉਹ ਕੰਮ ਹੀ ਕਰ ਦਿੱਤਾ। ਲੜਾਈ ਨੂੰ ਆਵਾਜ਼ਾਂ ਮਾਰਦੀ ਚੌਵੀ ਘੰਟੇ ਹੀ। ਓਨੀ ਵਿੱਚ ਮੈਲ ਨੀ ਗੀ ਜਿੰਨੇ ਹੋਰ ਮੈਲੇ ਕਰਤੇ ਭੁੰਜੇ ਸੁੱਟ ਸੁੱਟ ਕੇ। ਮੈਂ ਤਾਂ ਕਿਤੇ ਧੋਂਦੀ ਥੱਕਾਂ ਨਾ ਲੀੜੇ ਨਿਆਣਿਆਂ ਦੇ। ਕਿੰਨਾ ਕੰਮ ਆ ਲੀੜੇ ਧੋਣ ਦਾ ਕਿਤੇ। ਇਹ ਨਾ ਉਹ ਗੱਲ ਹੋਈ ਆਂਦੇ ਨਹੀਂ ਆ। ਹਾਏ ਹਾਏ ਹਾਏ, ਹਾਏ ਨੀ ਭੈਣਾ, ਮੈਂ ਲੀੜੇ ਸੁੱਟੇ ਤੇ ਲੀੜੇ ਚੁੱਕ ਚੁੱਕ ਮਾਰ ਤੇ ਮੈਂ ਤਾਂ ਆਖਾਂ ਤੂੰ ਆ ਗਈ ਅੱਗੇ।
ਕੀ ਹੋਇਆ ਮੰਮੀ, ਕਿੱਧਰ ਭੱਜੇ ਆਉਣ ਡਏ ਜੇ?
ਹਾਏ ਮੈਂ ਮਰ ਗਈ, ਹਾਏ ਮੈਂ ਰੌਲਾ ਨਹੀਂ ਪਾਉਣਾ ਹੁਣ, ਹੌਲੀ ਹੌਲੀ ਕਹਿਣਾ ਵਾ।
ਕੀ ਹੋਇਆ? ਹਾਂ ਜਾ ਮੰਮੀ, ਝੂਠ ਬੋਲੀ ਜਾਂਦੇ ਐਵੇਂ ਹੀ।
ਹਾਏ ਭੂਤ ਹੀ ਅੰਦਰ, ਹਾਏ ਨੀ, ਹਾਏ ਭੂਤ ਅੰਦਰ ਸੁੱਖ ਵੇਖ ਲਾ।
ਮਾਤਾ ਕੀ ਹੋਇਆ ਵਾ?
ਹਾਂ ਜਾ ਚੁੱਕ ਲੀੜੇ, ਪਖੰਡ ਨਹੀਂ, ਜਾ ਸੁੱਖ ਚੁੱਕ, ਜਾ ਚੁੱਕ, ਤੈਨੂੰ ਲੱਗੇ ਪਤਾ, ਚੁੱਕ, ਜਾ ਚੁੱਕ।
ਮਾਤਾ ਕੀ ਪਖੰਡ ਕਰਨ ਡਈ ਆ? ਹੱਦ ਹੋ ਗਈ ਤੇਰੇ ਵਾਲੀ ਮਾਤਾ।
ਤੂੰ ਹੁਣ ਜਾਂਦੀ ਨੀ, ਤੂੰ ਕਾ ਡਰਦੀ, ਤੂੰ ਕਾ ਡਰਦੀ ਹੁਣ?
ਕਿੱਥੇ ਭੂਤ?
ਚੁੱਪ ਕਰ ਜਾ ਤੂੰ, ਤੂੰ ਕਾ ਡਰਦੀ? ਚੁੱਕ ਲੀੜੇ, ਚੁੱਕ ਲੀੜੇ, ਚੁੱਕ ਚੁੱਕ।
ਲੈ ਮੰਮੀ
ਇਹ ਟੱਬਰ ਨੇ ਨਵਾਂ ਪਖੰਡ ਫੜਿਆ ਵਾ।
ਆ ਲਓ। ਕਿਹੜਾ ਭੂਤ ਮੰਮੀ?
ਮਾਤਾ ਕਿਹੜੇ ਭੂਤ ਵਾ?
ਹਾਏ ਨੀ ਮੈਨੂੰ ਸਾਰੇ ਜਾਣੇ ਕਮਲੀ ਕੀਤਾ, ਮੈਂ ਸ਼ਦੈਣ ਵਾ ਕੋਈ? ਹਾਏ ਇੱਥੇ ਤੇ ਮੈਂ ਪਾਏ ਲੀੜੇ ਤੇ ਏਦਾਂ ਏਦਾਂ ਲੀੜੇ ਉੱਤੋਂ ਆ ਗਏ। ਹਾਏ ਮੈਂ ਤਾਂ ਕਿਤੇ ਡਰਦੀ ਭੱਜੀ।
ਮਾਤਾ ਪਖੰਡ ਕਰਦੀ ਚੰਗੀ ਲੱਗਦੀ ਤੂੰ?
ਹਾਏ ਵੇ ਭਰਾਵਾ ਜਾ ਤੂੰ, ਹਾਏ ਵੇ ਭਰਾਵਾ ਤੂੰ ਤੇ ਮੈਨੂੰ ਹਰ ਵਾਰੀ ਏਦਾਂ ਹੀ ਕਹਿ ਕੇ ਟਾਲ ਦਿੰਦਾ।
ਸਿਆ ਸਿਆਣੇ ਬਣੇ ਆਹ ਆ ਤੇਰੇ ਹੱਥ ਜੋੜੇ,
ਹਾਏ ਹਾਏ ਵੇ ਭਰਾਵਾ ਮੇਰਾ ਤੂੰ ਪੁੱਤ ਲੱਗਦਾ,
ਪਖੰਡ ਹੀ ਕਿਹ ਫੜਿਆ ਵਾ।
ਭਾਜੀ ਉਹ ਤਾਂ ਸਭ ਮੰਮੀ ਪਖੰਡ ਕਰਦੀ ਜੇ, ਲਿਆ ਨਾ ਤੁਸੀਂ।
ਤੇ ਹੋਰ ਕੀ ਹੈ, ਕਿੱਥੋਂ ਭੂਤ ਆ ਗਏ?
ਹਾਏ ਤੂੰ ਮੇਰਾ ਪੁੱਤ ਲੱਗਦਾ ਵਾ, ਨਹੀਂ ਤਾਂ ਤੈਨੂੰ ਦੇਖਣ ਤੈਨੂੰ ਪਤਾ ਲੱਗ ਜੇ। ਮੇਰਾ ਕਹਿਣ ਨੂੰ ਜੀ ਨਹੀਂ ਕਰਦਾ ਵੀ ਤੂੰ ਸੁਖੀ ਆ।
ਤੇ ਮੈਂ ਵੀ ਇੱਥੇ ਰਹਿੰਦਾ, ਮੈਨੂੰ ਕਹਿੰਦੇ ਫੇਰ ਦੇਖ ਪੈਣਗੇ
ਤੇ ਕੋਈ ਨੀ ਦੇਖ ਪੈਣਗੇ ਫਿਰ ਤੈਨੂੰ, ਦੇਖ ਪੈਣਗੇ ਫਿਰ। ਜੇ ਇਹ ਗੱਲ ਆ ਨਾ ਤੈਨੂੰ ਮਾਂ ਦਾ ਸਰਾਹ ਪੈਣਾ ਹੀ ਹੁਣ, ਹੁਣ ਤੈਨੂੰ ਦਿਖਣੇ ਹੀ ਓ ਫਿਰ।
ਤੇ ਦੇਖ ਪੈਣ, ਮੈਂ ਕਹਿੰਦਾ ਦੇਖ ਮੈਨੂੰ ਤੁਹਾਡੇ ਪਖੰਡ ਸਾਹਮਣੇ ਆਏ।
ਹਾਏ ਹਾਏ ਮੈਂ ਕਿਹੜਾ ਝੂਠ ਬੋਲਦੀ ਆ, ਮੈਨੂੰ ਇਹਨਾਂ ਨੇ ਸ਼ੈਤਾਨ ਕਰਤਾ ਉਹ ਰਲ ਮਿਲ ਕੇ ਲੋਕੋ ਵੇਖ ਲੋ। ਇਹ ਮੈਂ ਕਿੱਥੇ ਰੌਲਾ ਪਾਵਾਂ, ਕਿੱਥੇ ਕੋਠੇ ਚੜ ਕੇ ਦਵਾਈ ਦੇਵਾਂ। ਹਾਏ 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 ਸੁ ਕੀ
ਕਿੱਦਾਂ ਮਾਤਾ, ਕਿੱਦਾਂ ਰਿਹਾ ਫਿਰ ਸਿਲਸਿਲਾ ਦੱਸ ਭੂਤਾਂ ਵਾਲਾ?
ਹਾਏ ਤੂੰ ਵੀ ਮੇਰੇ ਮਗਰੀ ਪੈ ਗਈ ਆ ਉਤਰਾ।
ਇੱਕ ਗੱਲ ਦੱਸੋ ਮੰਮੀ, ਸੁਮਨ ਦੀ ਸੱਚੀ ਮੰਮੀ ਬਿਮਾਰ ਸੀ ਕਿ ਜਾਂ ਤੁਸੀਂ ਭਜਾਤੇ ਜੇ ਆ ਭੂਤ ਭੂਤ ਕਰਕੇ?
ਮੈਂ ਕੀ ਕਰਨ ਨੂੰ ਭਜਾਉਣੀ ਸੀ? ਕੀ ਗੱਲ ਉਹ ਨੀ ਘਰ ਦੇ ਵਿੱਚ ਘਰ ਦਾ ਮੈਂਬਰ
ਲੱਗਦਾ ਵਾ ਮੰਮੀ ਮੈਨੂੰ।
ਉਹਨੂੰ ਭੂਤ ਦੇ ਆ ਵੀ ਉਹਨੂੰ ਭੱਜ ਜਾਣਾ ਸੀ ਜਿਹੜਾ, ਸਾਨੂੰ ਤੇ ਦਿਹਣ ਡੇ ਤੇ ਅਸੀਂ ਤਾਂ ਨੀ ਭੱਜਣ ਡੇ ਘਰੋਂ ਬਾਹਰ।
ਉਹ ਤੇ ਰਾਤੋਂ ਰਾਤ ਕਿੱਦਾਂ ਮੰਮੀ ਬਿਮਾਰ ਹੋ ਗਈ ਤੇ ਦਿਨ ਉਹਨੇ ਚੜਨ ਨਹੀਂ ਦਿੱਤਾ ਹਜੇ, ਤੇ ਭਾਜੋ ਗੇਤੀ ਗਈ ਆ।
ਨਹੀਂ ਭੈਣਾ, ਚੁੱਪ ਕਰ ਜਾ, ਮੈਨੂੰ ਤੇ ਉਹ ਦਿਹੀ ਜਾਣ ਡਿਆ ਅੱਖਾਂ ਗਾੜੀ ਵੀ ਕੀ ਏਦਾਂ ਕਰਕੇ ਏਦਾਂ ਕਰਕੇ ਏਦਾਂ ਕਰਕੇ ਹੋਈ ਜਾਂਦਾ। ਚੁੱਪ ਕਰ ਜਾ।
ਦਾਲ ਚ ਕੁਛ ਤੇ ਕਾਲਾ ਹੈਗਾ ਮੰਮੀ, ਪਰ ਤੁਸੀਂ ਮੈਨੂੰ ਦੱਸਣ ਨਹੀਂ ਡਏ ਤੇ ਪਤਾ ਤੇ ਮੈਂ ਲਾ ਲੂੰ ਫਿਰ।
ਤੇ ਲਾ ਲਈ ਤੂੰ ਪਤਾ, ਤੂੰ ਕੀ ਕਰ ਲੇਂਗੀ? ਜਦੋਂ ਤੈਨੂੰ ਭੂਤ ਦਿਖੇ ਸੀ, ਮੈਂ ਤਾਂ ਨੀ ਤੈਨੂੰ ਹੁਣ ਫੇਰ ਦਿਖਣ, ਹੁਣ ਤੈਨੂੰ ਫੇਰ ਦਿਖਣ ਚੰਗੀ ਤਰ੍ਹਾਂ ਤੈਨੂੰ ਲੱਗ ਜੇ ਪਤਾ ਤੈਨੂੰ।
ਤੇ ਮੰਮੀ ਜੇ ਮੈਂ ਦਿਖਿਆ ਹੀ ਤੇ ਮੈਂ ਤੇ ਕਿਹਾ ਸੀ ਵੀ ਸੱਚੇ ਆ।
ਹਾਏ ਹਵਾ ਆ ਗਈ ਨੀ, ਹਾਏ ਹਵਾ ਆ ਗਈ ਸੁੱਖ, ਭੂਤਾਂ ਵਾਲੀ ਹਵਾ ਆ ਗਈ। ਆ ਜਾ ਆ ਜਾ ਸੁੱਖ, ਆ ਜਾ ਆ ਜਾ ਆ ਜਾ।
ਜਿੱਥੇ ਹੋਵਣ ਧੀਆਂ ਉੱਥੇ ਤੋਟ ਕੋਈ ਨਾ ਆਵੇ। ਹਰ ਕੋਈ ਮਾਂ ਪਿਓ ਆਪਣੇ ਹੱਥੀਂ ਧੀ ਨੂੰ ਡੋਲੀ ਪਾਵੇ। ਤੇਰੇ ਬਾਝੋਂ ਕੋਈ ਨਾ ਧੀ ਨੂੰ, ਤੇਰੇ ਬਾਝੋਂ ਕੋਈ ਨਾ ਧੀ ਨੂੰ ਕੋਠੇ ਚੜ ਚੜ ਵੇਖੇ। ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ। ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ। ਮੋਹ ਤੇ ਪਿੰਡ ਦਾ ਆਉਂਦਾ ਏ ਪਰ ਜੀ ਨੀ ਜਾਣ ਨੂੰ ਕਰਦਾ। ਤੇਰੇ ਵਾਂਗੂ ਹੁਣ ਨੀ ਮਾਂ ਕੋਈ ਰੀਝਾਂ ਪੂਰੀਆਂ ਕਰਦਾ। ਮੋਹ ਤੇ ਪਿੰਡ ਦਾ ਆਉਂਦਾ ਏ ਪਰ ਜੀ ਨੀ ਜਾਣ ਨੂੰ ਕਰਦਾ। ਤੇਰੇ ਬਾਝੋਂ ਕੋਈ ਨਾ ਮਾਏ ਰੀਝਾਂ ਪੂਰੀਆਂ ਕਰਦਾ। ਵੀਰੇ ਵੀ ਬੇਬਸ ਹੋ ਗਏ ਨੇ, ਭਾਬੀਆਂ ਪਿੱਛੇ ਲੱਗ ਗਏ ਵੀਰੇ, ਭਾਬੀਆਂ ਪਿੱਛੇ ਲੱਗ ਗਏ ਵੀਰੇ, ਭੁੱਲ ਗਏ ਸਾਡੇ ਚੇਤੇ। ਮਾਵਾਂ ਬਾਝੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ। ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ। ਮਾਵਾਂ ਬਿਨਾਂ ਪੇਕੇ ਛੁੱਟ ਜਾਂਦੇ ਧੀਆਂ ਦੇ ਵੀ। ਮਾਵਾਂ ਹੀ ਚਾਅ ਲਾਡ ਕਰਦੀਆਂ ਧੀਆਂ ਦਾ, ਮਾਪੇ ਹੀ ਚਾੜ ਲਾ ਕਰਦੇ ਹੁੰਦੇ ਆ, ਕੋਈ ਦੂਜਾ ਨਹੀਂ ਕਰਦਾ ਹੁੰਦਾ। ਕੀ ਕਰਨਾ।
ਜਦੋਂ ਮੈਂ ਆਂਦੀ ਸੀ ਤੇ ਉਦੋਂ ਸੱਚ ਨਹੀਂ ਮੰਨਿਆ, ਆਹ ਭੂਤ ਪਾਠ ਕਰਿਆ ਕਰ ਤੂੰ, ਏਦਾਂ ਕਰਿਆ ਕਰ ਤੂੰ, ਇਹ Manpreet ਨੂੰ ਮਾਰਿਆ ਨਾ ਤਾਂ ਤੈਨੂੰ ਭੁਲੇਖੇ ਪੈਂਦੇ। ਬੰਦਾ ਪੁੱਛੇ ਚੱਲ ਮੈਂ ਤੇ ਮਾਰਿਆ, ਤੇ ਮਾਤਾ ਤੂੰ ਕਿਹੜਾ ਉਹਨੂੰ ਮਾਰਿਆ ਵਾ, ਤੈਨੂੰ ਕਾਹਦੇ ਦਿਖਣ ਡੈ ਪਏ ਆ ਯਾਰ? ਪਰ ਮੈਂ ਕਿ ਕੋਈ ਨਹੀਂ ਉਹਨੂੰ ਤੇ ਮੈਂ ਹੱਸਣ ਡਈ ਸੀ, ਤੇ ਜੇ ਕਿਤੇ ਸੱਚੀ ਆ ਗਏ ਤੇ ਫਿਰ ਮੈਂ ਕਿਹਨੂੰ ਦੱਸੂਗੀ? ਫਿਰ ਤੇ ਮੇਰੇ ਮੰਮੀ ਨੇ ਵੀ ਮਜ਼ਾਕ ਬਣਾਉਣਾ ਵਾ ਵੀ ਹੁਣ ਦੱਸ, ਅੱਗੇ ਤਾਂ ਤੂੰ ਹੱਸਦੀ ਸੀ। ਚਲ ਛੇ ਛੇਤੀ ਰੱਖ ਕੇ ਜਾਵਾਂ ਅੰਦਰ ਮੈਂ। ਭਾਈ ਮੈਂ ਅੰਦਰ ਗਈ। ਹਾਏ ਮੀਂਹ ਆ ਗਿਆ, ਕਿੱਥੇ ਆ ਗਿਆ?
ਭੱਜ ਭੱਜ।
ਚਾਚਾ ਬੜੇ ਗਾਣੇ ਬੋਲੀ ਜਾਣ ਡਿਆ।
ਓ ਉਹ ਬੱਲੇ ਬੱਲੇ, ਆ ਜਾ ਲਾਡੀ ਆ ਜਾ।
ਚਾਚਾ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਬੜੇ ਗਾਣੇ ਵਗਾਉਣ ਡਿਆ। ਸਤਿ ਸ੍ਰੀ ਅਕਾਲ ਜੀ।
ਗਾਣੇ ਗੁਣੇ ਕੀ ਬੋਲਣੇ ਆ, ਆ ਜਾ।
ਹੈਂ, ਮੈਂ ਤੇ ਗਾਣੇ ਸੁਣ ਕੇ ਮੈਂ ਕਿਹਾ ਚਾਚਾ ਬੜੇ ਗਾਣੇ, ਨਾਲੇ ਖੁਰਲੀ ਹੱਥ ਮਾਰੀ ਜਾਂਦਾ ਨਾਲੇ ਗਾਣੇ।
ਨਹੀਂ ਨਹੀਂ, ਓਏ ਆ ਡੇ ਪੱਠੇ ਜੇ ਪਾਉਣ, ਤੂੜੀ ਜੀ ਰਲਾਉਣੀ ਸੀ ਤੇ ਵਿੱਚ ਗਤਾਵਾ ਜਿਹਾ ਕੀਤਾ, ਮੈਂ ਬੰਦ ਨਾ ਲਿਆ ਕੇ।
ਹੂੰ। ਅੱਛਾ ਅੱਛਾ ਅੱਛਾ।
ਤੇ ਬੜੇ ਚਿਰ ਬਾਅਦ ਆਇਆ ਕਿ ਛੁੱਟੀ ਤੈਨੂੰ ਮਿਲੀ ਨਹੀਂ, ਕੀ ਗੱਲ?
ਉਹ ਛੁੱਟੀ ਛਾਟੀ ਮਿਲੀ ਨਹੀਂ ਉਹ, ਤੇ ਮੈਂ ਹੁਣ ਆਇਆ ਸੀ ਤੇ ਮੈਂ ਕਿਹਾ ਚੱਲ ਹੋ ਕੇ ਆਉਂਦਾ ਵਾਂ, ਮੇਥੋਂ ਆਇਆ ਨਹੀਂ ਗਿਆ ਜਦੋਂ ਦਾ Manpreet ਦਾ ਸੁਣਿਆ ਸੀ।
ਹਾਂ ਚੱਲ, ਅੱਛਾ ਅੱਛਾ। ਉਹ ਤੇ ਉਹ ਵੀ
ਬੜਾ ਕੰਮ ਖਰਾਬ ਹੋਇਆ ਉਹ ਵੀ। ਹੈਂ,
ਉਹ ਡਾਢੇ ਅੱਗੇ ਜ਼ੋਰ ਆ ਮ- ਲਾਡੀ ਭਾ, ਉਹ ਮਾਲਕ ਦੇ ਅੱਗੇ ਨਹੀਂਗਾ ਕੋਈ ਜ਼ੋਰ।
ਆਹ ਵਾਕਿਆ ਸਹੀ ਗੱਲ ਆ।
ਤੇ ਹੋਰ ਤੇ ਅਸੀਂ ਕਿਸੇ ਨੂੰ ਇਦਾਂ ਜੀਣੇ ਜੀ ਕਿਸੇ ਨੂੰ ਜੀਣ ਨਹੀਂ ਦਿੰਦੇ, ਤੇ ਇੱਥੇ ਆਣ ਕੇ ਰੱਬ ਹਰਾ ਦਿੰਦਾ ਬੰਦੇ ਨੂੰ।
ਹਾਂਜੀ, ਹਰਾ ਦਿੰਦਾ, ਹਰਾ ਦਿੰਦਾ ਜੀ।
ਹੂੰ ਇੱਥੇ ਆਣ ਕੇ ਆਪਾਂ ਹਾਰ ਗਏ ਆ, ਪਰ ਗੁਰਬਾਣੀ ਕਹਿੰਦੀ ਆ ਜ਼ੋਰ ਨਾ ਜੀਵਨ ਮਰਨਾ ਜ਼ੋਰ।
ਨਹੀਂ, ਉਹਦੇ ਅੱਗੇ ਕੋਈ ਜ਼ੋਰ ਨਹੀਂ ਹੈ ਜੀ।
ਜਪਜੀ ਸਾਹਿਬ ਜੇ ਲਿਖੀਆਂ ਤੁਕਾਂ ਆਉਂਦੀਆਂ, ਸਵੇਰੇ ਜਪਜੀ ਸਾਹਿਬ ਪੜ੍ਹਦੇ ਆ ਨਾ, ਉਹ ਚ ਤੁਕਾਂ ਆਉਂਦੀ ਆ ਜ਼ੋਰ ਨਾ ਜੀਵਨ ਮਰਨਾ ਜ਼ੋਰ।
ਹਾਂਜੀ ਹਾਂਜੀ ਹਾਂਜੀ।
ਬ- ਨਾ ਬੰਦਿਆ ਕਹਿੰਦਾ ਤੂੰ ਜ਼ੋਰ ਨਾਲ ਜੀ ਸਕਦਾ, ਨਾ ਤੂੰ ਮਰੀ ਸਕਦਾ।
ਤੇ ਨਾ ਮਾਰੀ, ਉਹਦੇ ਹੱਥ ਵਸ, ਪਰਮਾਤਮਾ ਦੇ ਹੱਥ ਵਸ ਆ, ਆਪਣੇ ਹੱਥ ਵਸ ਨਹੀਂ ਕੋਈ ਵੀ ਹੈਗਾ।
ਜੇ ਤੂੰ ਆਖੇ ਹਾਂ ਉਹੀ ਨਾ, ਜੇ ਆਖੇ ਮੇਰੇ ਕੋਲ ਪੈਸਾ ਬੜਾ, ਮੈਂ ਬਾਹਰਲੇ ਮੁਲਕਾਂ ਜਾ ਕੇ ਇਲਾਜ ਕਰਾ ਲੂੰਗਾ, ਮਹਾਰਾਜ ਤੇ ਮਹਾਰਾਜ ਕਹਿੰਦਾ ਮੈਂ ਜਦੋਂ ਤੈਨੂੰ ਖਾਣਾ ਮੈਂ ਤੈਨੂੰ ਮਸ਼ੀਨਾਂ ਚੋਂ ਲੈ ਜਾਣਾ।
ਹਾਂ ਹਾਂ, ਨਾ ਨਾ, ਬਾਹਰਲੇ ਮੁਲਕਾਂ ਵਾਲੇ ਫੇਰ ਮਰਨ। ਮਸ਼ੀਨਾਂ ਮਸ਼ੀਨਾਂ ਚੋਂ ਲਾਏ।
ਜ਼ੋਰ ਨਾਲ ਜੀਵਨ ਮਰਨਾ ਜ਼ੋਰ। ਕਹਿੰਦਾ ਜੇ ਤੂੰ ਆਖੇ ਨਾ ਮੈਂ ਜ਼ੋਰ ਨਾਲ ਮਰ ਜਾ, ਤੈਨੂੰ ਮੈਂ ਜ਼ੋਰ ਨਾਲ ਮਰਨ ਵੀ ਨਹੀਂ ਦੇਣਾ।
ਹਾਂਜੀ, ਸਹੀ ਗੱਲ ਜੀ।
ਕਈ ਵਾਰੀ ਵੇਖਿਆ ਕਈ ਇੰਨੀਆਂ ਜ਼ਬਰਦਸਤ ਦਵਾਈਆਂ ਪੀ ਲੈਂਦੇ ਤਾਂ ਵੀ ਬਚ ਜਾਂਦੇ ਆ, ਦਰਿਆਵਾਂ 'ਚ ਖੂਹਾਂ ਛਾਲ ਮਾਰ ਦਿੰਦੇ ਤਾਂ ਵੀ ਬਚ ਜਾਂਦੇ ਆ, ਤੇ ਕਈ ਵਾਰੀ ਚੂਹੇ ਦੀ ਦਵਾਈ ਮਾੜੀ ਸੁੰਘ ਲਓ ਤਾਂ ਵੀ ਮਰ ਜਾਂਦੇ ਆ।
ਬਾਏ ਬਾਅਦ ਜਾਂਦੇ। ਹਾਂਜੀ ਹਾਂਜੀ ਹਾਂਜੀ,
ਤੇ ਆ ਵੀ ਹੋਰ ਹੋਰ ਸੁਣਾ ਤੂੰ।
ਵਧੀਆ ਠੀਕ ਆ। ਮੈਂ ਕਿਹਾ ਚੱਲ ਹੋ ਕੇ ਆਉਣਾ ਫਿਰ।
ਚੱਲ ਚੰਗਾ ਹੋਇਆ ਆਇਆ। ਤੇ ਉਹ ਗਾਣੇ ਗੁਣੇ ਭਰਾਵਾ ਕੀ ਬੋਲਣੇ, ਮੈਨੂੰ ਤਾਂ ਬੁੜੀਆਂ ਨੇ ਬੜਾ ਸਤਾਇਆ।
ਹੋਰ ਕੀ ਗੱਲ ਹੋ ਗਈ ਆ?
ਉਹ ਲਾਡੀ ਤੈਨੂੰ ਹੁਣ ਕੀ ਦੱਸਾਂ, ਆਪਣਾ ਝੱਗਾ ਚੁੱਕਿਆ ਤੇ ਆਪਣਾ ਹੀ ਢਿੱਡ ਨੰਗਾ ਹੁੰਦਾ ਵਾ।
ਹਾਂ,
ਹੁਣ ਤੂੰ ਆਪਣਾ ਕਰਨਾ ਦਿਲ ਦੀ ਗੱਲ ਮੈਂ ਦੱਸ ਹੀ ਦਿੰਦਾ।
ਚੱਲ ਫੇਰ ਇੱਥੇ ਕਿ ਜੇ ਆ ਜਾ।
ਜਦੋਂ ਦੀ ਗੱਲ ਇਹ, ਜਦੋਂ ਦੀ Manpreet ਚਲ ਗਈ ਆ ਨਾ, ਆ ਬਹਿ ਜਾ।
ਅੱਛਾ
ਓਏ ਉਹ ਸੁੱਖ ਜਿਹੜੀ ਸਾਡੀ ਨੌਂ ਵਾ ਨਿੱਕੀ,
ਅੱਛਾ,
ਉਹ ਆਖੀ ਜਾਂਦੀ ਮੈਨੂੰ ਭੂਤ ਸਿਖਾਈ ਦਿੰਦੇ ਆ। ਪਹਿਲਾਂ ਤੇ ਉਹ ਕਹਿੰਦੀ ਸੀ, ਆਹ ਥੋੜੇ ਦਿਨ ਹੋਏ ਹੁਣ ਚਾਚੀ ਤੇਰੀ ਨੇ ਪਖੰਡ ਫੜ ਲਿਆ ਇਹੋ ਹੀ, ਉੱਥੇ ਭੂਤ ਮੈਂ ਬਾਹਰ ਨਹੀਂ ਨਿਕਲਣਾ, ਮੈਂ ਉਹ ਨਹੀਂ ਜਾਣਾ, ਮੈਂ ਉਹ ਨਹੀਂ ਕਰਨਾ।
ਉਹਦੇ ਅੱਛਾ ਅੱਛਾ ਅੱਛਾ
ਤੇ ਉਹ ਡਰਦੇ ਜਿਹੜੇ ਦੂਜੇ ਆ ਸੋਨੂ ਹੁਣੀ ਸਵੇਰ ਦੇ ਉਹ ਵੀ ਚਲ ਗਏ ਆ।
ਅੱਛਾ।
ਤੇ ਮੈਂ ਕਿਹਾ ਮੈਂ ਰਹਿਣਾ ਇੱਥੇ ਡੇਰੇ, ਕੋਈ ਗੱਲ ਨਹੀਂ।
ਇਹ ਕਦੀ ਕਦੀ ਮਰਿਆ ਬੰਦਾ ਵੀ ਵਾਪਸ ਆਇਆ?
ਮੈਂ ਮੈਨੂੰ
ਮਰਿਆ ਤੇ ਕੋਈ ਵਾਪਸ ਆਉਂਦਾ ਨਹੀਂ ਹੈ।
ਮੈਂ ਉਹਨਾਂ ਨੂੰ ਬਥੇਰਾ ਸਮਝਾਉਣਾ ਵਾ ਵੀ ਨਹੀਂ ਇਹੋ ਜਿਹੀਆਂ ਕੋਈ ਗੱਲਾਂ ਹੁੰਦੀਆਂ, ਪਰ ਮੇਰੀ ਗੱਲ ਹੁਣ ਕੋਈ ਮੰਨਦਾ ਨਹੀਂ, ਸਾਰਾ ਟੱਬਰ ਇੱਕ ਬੰਨੇ ਹੋ ਗਿਆ।
ਹੂੰ, ਅੱਛਾ, ਉਹ ਵਹਿਮ ਚ ਪੈ ਗਏ ਆ।
ਗੱਲ ਇਹ ਆ, ਜਦੋਂ ਬੰਦੇ ਜੀ ਜੀਂਦੇ ਜੀ ਦੀ ਕਦਰ ਨਹੀਂ ਕਰਨੀ, ਜੇ ਕਦਰ ਕਰਨੀ ਕਿਸੇ ਦੀ ਜੀਂਦਿਆਂ ਜੀ ਕਰੋ।
ਹੂੰ, ਕਰੋ, ਵਾਕਿਆ ਸਹੀ ਹੈ।
ਤੇ ਇਹਨਾਂ ਨੂੰ ਹੁਣ ਨਾ ਉਹ ਗੱਲ ਵੀ ਉਹ ਪਰਛਾਵੇਂ ਤੋਂ ਵੀ ਬੰਦਾ ਆਂਦੇ ਨਾ ਡਰ ਜਾਂਦਾ ਆਪਣੇ ਤੋਂ, ਉਦਾਂ ਹੀ ਡਰੀ ਤੁਰੀ ਜਾਂਦੇ ਹੁਣ।
ਉਹ ਡਰ ਡਰ ਜਾਂਦਾ, ਡਰ ਜਾਂਦਾ।
ਤੇ ਇਹਦੇ ਭੂਤ ਭਾਤ ਕਢਾ ਹੀ ਦੇਣੇ ਸੀ ਇਹਨਾਂ ਦੇ।
ਭੂਤ ਤੇ ਉਹ ਤੇ ਮੈਂ ਤੇਰੇ ਨਾਲ ਲੱਗਾ ਗੱਲ ਕਰਨ ਵੀ ਹੈਗਾ ਕੋਈ ਬੰਦਾ ਇਦਾਂ ਦਾ ਵੀ ਕੋਈ ਵੱਡਾ ਵੱਡਾ ਚਮਟਾ ਚਮਟਾ ਜਿਹਨੇ ਰੱਖਿਆ।
ਹੂੰ।
ਮੇਰਾ ਇਰਾਦਾ ਵੀ ਇੱਕ ਉਹਨਾਂ ਦਾ ਸ਼ੱਕ ਹੀ ਕਢਾਉਣਾ ਵਾ, ਸ਼ੱਕ ਹੀ ਕਢਾਉਣਾ।
ਅੱਛਾ।
ਚੁਮਟੇ ਵਾਲਾ ਆ ਗਿਆ ਨਾ ਤੇ ਮੈਨੂੰ ਲੱਗਦਾ ਇਹਨਾਂ ਨੇ ਪਹਿਲੋਂ ਹੱਥ ਖੜੇ ਕਰ ਜਾਣੇ ਵੀ ਨਹੀਂ ਸਾਨੂੰ ਨਹੀਂ ਦਿਖਾਈ ਦਿੰਦੇ, ਤੇ ਜੇ ਨਾ ਹੋਊਗਾ ਤੇ ਦੋ ਚਾਰ ਮਾਰ ਵੀ ਦੇਣਗੇ ਤਾਂ ਵੀ ਕੋਈ ਗੱਲ ਨਹੀਂ।
ਹੂੰ। ਲੱਭ ਲਾਂਗੇ, ਬਥੇਰੇ ਤੁਰੇ ਫਿਰਦੇ ਆ, ਲੱਭ ਲਾਂਗੇ।
ਨਹੀਂ ਕੋਈ ਨਹੀਂ, ਜੇ ਰੁਪਈਆ ਹਜ਼ਾਰ ਖਰਚਣਾ ਪਊ ਮੈਨੂੰ ਤਾਂ ਮੈਂ ਖਰਚ ਦੂੰਗਾ, ਇਹਨਾਂ ਦੇ ਮਨ ਚੋਂ ਇੱਕ ਵਾਰ ਵਹਿਮ ਕੱਢਣਾ ਇਹ।
ਔਰ ਜਾਂ ਹਜ਼ਾਰ ਰੁਪਈਆ ਖਰਚਣਾ ਵਾ, ਫੇਰ ਕੱਢ ਦਾਂਗੇ।
ਆਹੋ ਅੱਛਾ ਅੱਛਾ, ਹੈਗਾ ਬੰਦਾ ਕੋਈ?
ਹੈਗਾ ਹੈਗਾ, ਫਿਰ ਲੱਭ ਲਾਂਗੇ ਬੰਦਾ ਹੈਗਾ।
ਅੱਛਾ ਅੱਛਾ, ਲਿਆ ਫਿਰ ਕੋਈ, ਮੈਨੂੰ ਤੇ ਕੋਈ ਲੱਭ- ਲੱਭਦਾ ਨਹੀਂਗਾ ਨਾ, ਇਹੋ ਜਿਹਾ ਕਦੀ ਸੁਣੀਆਂ ਹੀ ਆ ਗੱਲਾਂ ਤੇ ਨਾ ਇਹੋ ਜਿਹਾ ਕੋਈ ਬੰਦਾ ਹੀ ਲੱਭਦਾ।
ਨਹੀਂ ਬੰਦਾ ਵੀ
ਬੰਦੇ ਨੇ ਕਿੱਥੇ ਭੂਤ ਕੱਢ ਦੇਣੇ, ਉਹਦੇ ਚਮਟੇ ਚਮਟੇ ਮਾਰ ਕੇ ਉਹਨੇ ਆਪ ਹੀ ਇਹਨਾਂ ਦਾ ਮਨ ਹੀ ਇਹ ਕਰ।
ਹੂੰ ਨਹੀਂ ਐਨ ਸੈੱਟ ਕਰ ਦੂਗਾ।
ਅੱਛਾ ਅੱਛਾ, ਤੇ ਮੈਂ ਕਿਹਾ ਚੱਲ ਇਹ ਆ ਵੀ ਇਹ ਵੀ ਟੇਕੇ ਬਹਿ ਜਾਣਗੀਆਂ ਕਰ, ਕਦੀ ਉਹ ਇੱਕ ਦੂਜੇ ਨੂੰ ਡਰਾਈ ਜਾਂਦੀ ਆ, ਮੈਨੂੰ ਡਰਾਈ ਜਾਂਦੀ ਆ, ਘਰ ਨੂੰ ਆ ਜਾ ਤੈਨੂੰ ਖਾ ਜਾਣਾ ਹੀ, ਉਹ ਤੈਨੂੰ ਲੈ ਜਾਣਾ ਹੀ, ਤੈਨੂੰ ਉਹ ਕਰ ਜਾਣਾ।
ਹੂੰ। ਇਹ ਤੇ ਫੇਰ ਤੇ ਆਪਣੇ ਭੂ
ਮੈਂ ਕਿਹਾ ਜਦੋਂ ਮੇਰੀ ਵਾਰੀ ਆਈ ਮੈਂ ਆਪੇ ਚੱਲ ਜਾਣਾ।
ਠੀਕ ਠੀਕ ਠੀਕ।
ਆਹ ਉਹ ਤੇ ਮੈਂ ਕਿਹਾ ਵਿਚਾਰੇ ਭੂਤ ਜਿਹੜੇ ਆ ਇਹੋ ਜਿਹੇ ਅਬਗਤ ਰੂਹਾਂ ਤੁਰੀਆਂ ਫਿਰਦੀਆਂ, ਉਹਦੇ ਆਪ ਟਿਕਾਣਾ ਲੱਭਦੀਆਂ ਫਿਰਦੀਆਂ ਆ।
ਹਾਂਜੀ, ਇਹ ਲੱਭਦੀਆਂ ਫਿਰਦੀਆਂ।
ਤੇ ਉਹ ਸਗੋਂ ਉਹਦੇ ਪਾਠ ਕਰੋ, ਉਹਦੇ ਨਾਂ ਦਾ ਪਾਠ ਕਰੋ, ਮਾਲਕਾ ਗਤੀ ਕਰ ਹਰ ਇੱਕ ਦੀ।
ਹਾਂਜੀ ਹਾਂਜੀ।
ਪਰ ਨਹੀਂ ਸਮਝਦੇ ਮੇਰਾ ਗੱਲ ਨੂੰ।
ਓਏ ਆਈ ਅਨਪੜ੍ਹਤਾ ਲੋਕ ਆ ਨਾ, ਫਸੇ ਆ ਇਹਨਾਂ ਕੰਮਾਂ 'ਚ ਹੀ।
ਆਹ ਫਸੇ ਆ। ਤੇ ਆ ਜਾ ਉੱਥੇ ਘਰ ਚੱਲਦੇ ਆ, ਆ ਜਾ।
ਚਲੋ।
ਆ ਤੇ ਪਰ ਆਹ ਕੰਮ ਜ਼ਰੂਰ ਕਰੀ ਆ ਬੰਦਾ।
ਇਹ ਨਹੀਂ ਬੰਦਾ ਲੱਭ ਲਾਂਗੇ, ਐਨ ਕਰ ਦਾਂਗੇ ਪੂ- ਪੂਰੇ ਹੀ।
ਹਾਂ ਇਹ ਆ ਵੀ ਲੱਭੀ ਉਹ ਵੀ ਜਿਹੜਾ ਖਾਲੀ ਹੱਥ ਵਾਲਾ ਨਾ ਹੋਵੇ, ਚੁਮਟੇ ਵਾਲਾ ਹੀ ਹੋਵੇ।
ਠੀਕ ਠੀਕ ਹੈ ਬਾਬਾ।
ਆਹੋ ਇਹ ਆ ਵੀ ਦੈਂਗੜ ਦੈਂਗੜ ਹੀ ਹੋਵੇ ਕਰ।
ਠੀਕ ਹੈ ਠੀਕ ਹੈ,
ਆਹ ਦੈਂਗੜ ਦੈਂਗੜ ਕਰਾ ਕੇ ਤੇ ਬਸ ਵਹਿਮ ਕੱਢਣਾ ਇਹਨਾਂ ਦਾ।
ਕੱਢ ਦਾਂਗੇ।
ਆਹ।